ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਏ ਹਾਂ ਗੁਰਦੁਆਰਾ ਸੰਤ ਭਾਈ ਬਹਾਦਰ ਸਿੰਘ ਜੀ ਧਰਮਸਾਲ ਖੜ੍ਹੀ ਵਿਖੇ। ਅੱਜ ਗੁਰਦੁਆਰੇ ਦਾ ਇਤਿਹਾਸ ਬਾਰੇ ਭਾਈ ਸਾਹਿਬ ਭਾਈ ਹਰਦੇਵ ਸਿੰਘ ਜੀ ਇਤਿਹਾਸ ਜਾਣੂ ਕਰਾਉਣਗੇ ਜੀ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਕਾਰਯੋਗ ਸਾਧ ਸੰਗਤ ਜੀ, ਅਸੀਂ ਗੁਰਦੁਆਰਾ ਯਾਦਗਾਰ ਸੰਤ ਭਾਈ ਬਹਾਦਰ ਸਿੰਘ ਜੀ ਵਿਖੇ ਖੜ੍ਹੇ ਹਾਂ। ਇਸ ਗੁਰਦੁਆਰੇ ਦਾ ਇਤਿਹਾਸ, ਇਸ ਦਾ ਪਿਛੋਕੜ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਲ ਜਾ ਕੇ ਜੁੜਦਾ ਹੈ। ਜਦੋਂ ਸਾਹਿਬ ਮਹਾਰਾਜ ਦਮਦਮਾ ਸਾਹਿਬ ਦੀ ਧਰਤੀ 'ਤੇ ਸਨ, ਤਾਂ ਠਾਕੁਰ ਭਾਈ ਰੋਚਾ ਸਿੰਘ ਜੀ, ਜਿਹੜੇ ਉਸ ਸਮੇਂ ਹਾਲੀ ਜਵਾਨੀ ਅਵਸਥਾ ਦੇ ਵਿੱਚ ਸਨ, ਦਰਸ਼ਨਾਂ ਲਈ ਉੱਥੇ ਗਏ, ਸ਼ਸਤਰ ਵਿੱਦਿਆ ਪ੍ਰਾਪਤ ਕੀਤੀ ਅਤੇ ਜਦੋਂ ਵਾਪਸ ਪਰਤਣ ਦੀ ਇੱਛਾ ਜ਼ਾਹਿਰ ਕੀਤੀ ਤਾਂ ਮਹਾਰਾਜ ਨੇ ਉਹਨਾਂ ਨੂੰ ਉੱਥੇ ਕੁਝ ਸਮਾਂ ਹੋਰ ਟਿਕਣ ਲਈ ਕਿਹਾ। ਉਸ ਤੋਂ ਉਪਰੰਤ ਜਦੋਂ ਉੱਥੋਂ ਆਉਣ ਲੱਗੇ ਤਾਂ ਗੁਰੂ ਮਹਾਰਾਜ ਨੇ ਕਿਹਾ ਕਿ ਤੁਸੀਂ ਹੁਣ ਘਰ ਨਹੀਂ ਜਾਣਾ, ਤੁਸੀਂ ਜੰਮੂ ਕਸ਼ਮੀਰ ਦੇ ਵਿੱਚ ਦੋ ਹਸਤੀਆਂ ਪਹਿਲਾਂ ਗਈਆਂ ਹਨ, ਉਹਨਾਂ ਨਾਲ ਮਿਲਾਪ ਕਰਕੇ ਪਹਾੜ ਦੇਸ਼ ਦੇ ਵਿੱਚ ਜਾ ਕੇ ਸਿੱਖੀ ਦਾ ਪ੍ਰਚਾਰ ਕਰਨਾ ਹੈ। ਤੋ ਸਭ ਤੋਂ ਪਹਿਲਾਂ, ਜਿਵੇਂ ਆਪ ਜੀ ਸਾਰਿਆਂ ਨੂੰ ਪਤਾ ਹੈ ਕਿ ਸੰਤ ਭਾਈ ਫੇਰੂ ਸਿੰਘ ਜੀ ਪਹਾੜ ਦੇਸ਼ ਦੇ ਵਿੱਚ ਜੰਮੂ ਕਸ਼ਮੀਰ ਦੀ ਧਰਤੀ ਦੇ ਉੱਤੇ ਸਿੱਖੀ ਦੇ ਪ੍ਰਚਾਰ ਦੇ ਲਈ ਭੇਜੇ ਗਏ ਸਨ। ਉਹਨਾਂ ਤੋਂ ਬਾਅਦ ਭਾਈ ਪੰਜਾਬ ਸਿੰਘ ਜੀ ਅਤੇ ਤੀਜੇ ਮਹਾਂਪੁਰਸ਼ ਜਿਹੜੇ ਆਏ ਸਨ, ਉਹ ਠਾਕੁਰ ਭਾਈ ਰੋਚਾ ਸਿੰਘ ਜੀ ਸਨ। ਤੋ ਠਾਕੁਰ ਭਾਈ ਰੋਚਾ ਸਿੰਘ ਜੀ ਹਜ਼ਾਰੇ ਦੇ ਰਹਿਣ ਵਾਲੇ ਸਨ। ਉਹਨਾਂ ਦੇ ਵੱਡੇ ਭਰਾਤਾ ਜੀ, ਜਿਨ੍ਹਾਂ ਦਾ ਨਾਮ ਭਾਈ ਮੋਤਾ ਸਿੰਘ ਸੀ। ਤੋ ਜਦੋਂ ਉਹ ਘਰ ਪੁੱਜੇ ਤਾਂ ਉਹਨਾਂ ਨੇ ਤਿਆਰੀ ਕੀਤੀ ਪਹਾੜ ਦੇਸ਼ ਵਿੱਚ ਆਉਣ ਦੀ। ਤਾਂ ਉਸ ਸਮੇਂ ਇੱਥੋਂ ਦੇ ਹਾਲਾਤ ਜਿਹੜੇ ਸਨ, ਉਹ ਬੜੇ ਬਿਖਰੇ ਹੋਏ ਸਨ। ਪਠਾਣਾਂ ਦਾ ਰਾਜ ਸੀ, ਤੋ ਕਈ ਥਾਵਾਂ ਦੇ ਉੱਤੇ ਝਪਟਾਂ ਹੁੰਦੀਆਂ ਸਨ, ਲੜਾਈਆਂ ਵੀ ਹੁੰਦੀਆਂ ਸਨ ਛੋਟੀਆਂ ਛੋਟੀਆਂ। ਤੋ ਉਹਨਾਂ ਦੀ ਸੁਰੱਖਿਆ ਦੇ ਲਈ ਉਹਨਾਂ ਦੇ ਵੱਡੇ ਭਰਾਤਾ ਜੀ ਨੇ ਆਪਣੇ ਦੋ ਸੁਪੁੱਤਰ ਭਾਈ ਬਹਾਦਰ ਸਿੰਘ ਅਤੇ ਨਾਲ ਭਾਈ ਹਕੀਕਤ ਸਿੰਘ ਜੀ ਨੂੰ ਭੇਜਿਆ, ਜਿਹੜੇ ਠਾਕੁਰ ਭਾਈ ਰੋਚਾ ਸਿੰਘ ਜੀ ਦੇ ਨਾਲ ਜਿੰਨਾ ਸਮਾਂ ਉਹ ਜੰਮੂ ਕਸ਼ਮੀਰ ਦੇ ਇਲਾਕੇ ਦੇ ਵਿੱਚ ਵਿਚਰੇ, ਉਹਨਾਂ ਦੇ ਨਾਲ ਰਹੇ। ਆਪ ਜੀ ਸਾਰਿਆਂ ਨੂੰ ਪਤਾ ਹੈ ਕਿ ਠਾਕੁਰ ਭਾਈ ਰੋਚਾ ਸਿੰਘ ਜੀ ਨੇ ਆਪਣਾ ਜਾਨਸ਼ੀਨ ਭਾਈ ਮੇਲਾ ਸਿੰਘ ਜੀ ਨੂੰ ਨਿਸ਼ਚਿਤ ਕੀਤਾ ਸੀ, ਜਿਹੜੇ ਕਿ ਤਹਿਸੀਲ ਬਾਗ ਦੇ ਵਿੱਚ ਇੱਕ ਜੂਹ ਦੇ ਵਿੱਚ ਬਾਣੀ ਦਾ ਕੀਰਤਨ ਬੜੀ ਮਿੱਠੀ ਸੁਰ ਵਿੱਚ ਕਰ ਰਹੇ ਸਨ। ਤੇ ਉਹਨਾਂ ਨੇ ਪੁੱਛਿਆ, "ਕਾਕਾ, ਤੇਰਾ ਨਾਂ ਕੀ ਹੈ?" "ਜੀ ਮੇਲਾ।" "ਇਹ ਹੋਇਆ ਕਿ ਨਹੀਂ ਹੈ, ਤੁਸੀਂ ਕਰਾ ਦਿਓ।" ਤੋ ਮਹਾਰਾਜ ਉਹਨਾਂ ਨੂੰ ਆਪਣੇ ਨਾਲ ਲੈ ਕੇ ਉਹਨਾਂ ਨੂੰ ਪ੍ਰਚਾਰ ਦੇ ਲਈ ਉਸਤਤ ਪ੍ਰੇਰਿਤ ਕੀਤਾ। ਤੇ ਇਹ ਆਪਣੇ ਭਤੀਜੇ ਜਿਹੜੇ ਭਾਈ ਬਹਾਦਰ ਸਿੰਘ ਜੀ ਸਨ, ਉਹਨਾਂ ਨੂੰ ਆਦੇਸ਼ ਹੋਇਆ ਕਿ ਤੁਸੀਂ ਸ਼ਹਿਰ ਦੇ ਇਸ ਪਾਸੇ ਸਿੱਖੀ ਦਾ ਪ੍ਰਚਾਰ ਕਰਨਾ ਹੈ। ਭਾਈ ਹਕੀਕਤ ਸਿੰਘ ਜੀ, ਇੱਥੇ ਨਾਲ ਹੀ ਪਿੰਡ ਹੈ ਤਰੋਟੀ ਧਰਮਸਾਲ, ਉਹ ਉੱਥੇ ਚਲੇ ਗਏ। ਤੋ ਭਾਈ ਬਹਾਦਰ ਸਿੰਘ ਜੀ ਨੇ ਇੱਥੇ ਰਹਿ ਕੇ ਇਸ ਪਿੰਡ ਦੇ ਵਿੱਚ ਨਿਰੋਲ ਸਿੱਖੀ ਦਾ ਪ੍ਰਚਾਰ ਕੀਤਾ। ਪੂਰਾ ਪਿੰਡ ਜਿਹੜਾ ਸੀ ਸਿੱਖਾਂ ਦਾ ਸਜਾਇਆ ਅਤੇ ਹਜ਼ਾਰੇ ਤੋਂ ਵੀ ਸੰਗਤਾਂ ਇੱਥੇ ਆਉਂਦੀਆਂ ਸਨ। ਤੋ ਉਹਨਾਂ ਦੀ ਮਹਾਨ ਘਾਲਣਾ ਕਰਕੇ ਇਹ ਪਿੰਡ ਜਿਹੜਾ ਸੀ ਧਰਮਸਾਲ ਖੜ੍ਹੀ ਕਰਕੇ ਮਸ਼ਹੂਰ ਹੋਇਆ। ਬੜੇ ਪ੍ਰਸਿੱਧ ਵਿਦਵਾਨ ਜਿਹੜੇ ਸਨ ਇਸ ਪਿੰਡ ਦੇ ਵਿੱਚੋਂ, ਉਹਨਾਂ ਤੋਂ ਸਿੱਖੀ ਦੀ ਦਾਤ ਪ੍ਰਾਪਤ ਕਰਕੇ ਸਮਾਜ ਦੇ ਵਿੱਚ ਚੜ੍ਹਦੀ ਕਲਾ ਨਾਲ ਵਿਚਰਦੇ ਰਹੇ। 1947 ਦੇ ਵਿੱਚ ਇਹ ਪਿੰਡ ਜਿਹੜਾ ਸੀ ਬਾਰਡਰ 'ਤੇ ਆ ਗਿਆ। ਇੱਥੋਂ ਦੀ ਜਿਹੜੀ ਵਸੋਂ ਸੀ ਉਹ ਪਿੰਡ ਛੱਡ ਕੇ ਚਲੀ ਗਈ। ਕੋਈ ਜੰਮੂ ਚਲੇ ਗਏ, ਕੋਈ ਦਿੱਲੀ ਚਲੇ ਗਏ, ਕੋਈ ਬੰਬੇ, ਕੋਈ ਰਾਜਸਥਾਨ। ਤੋ ਇਹ ਸਥਾਨ ਜਿਹੜਾ ਹੈ, ਇੱਥੇ ਸੰਗਤ ਦੀ ਗਿਣਤੀ ਜਿਹੜੀ ਬਹੁਤ ਘੱਟ ਹੋ ਗਈ, ਲੇਕਿਨ ਫਿਰ ਵੀ ਜਿੰਨੇ ਕੁ ਪ੍ਰਾਣੀ ਇੱਥੇ ਰਹਿੰਦੇ ਸਨ, ਉਹ ਆਪਣਾ ਨਿਸ਼ਚਾ ਰੱਖਦੇ ਹੋਏ ਇੱਥੇ ਆਉਂਦੇ ਸਨ। ਸੰਗਰਾਂਦ ਵਾਲੇ ਦਿਨ ਸਫਰੀ ਬੀੜ ਲੈ ਕੇ ਆਉਂਦੇ ਸਨ ਅਤੇ ਸੰਗਰਾਂਦ ਦਾ ਦੀਵਾਨ ਇੱਥੇ ਮਨਾਉਂਦੇ ਸਨ। ਤੋ 1974 ਦੇ ਵਿੱਚ ਇੱਥੋਂ ਦੇ ਜਿਹੜੇ ਡੇਰੇ ਦੇ ਵਾਰਸ ਸਨ, ਉਹ ਕੋਈ ਗੰਗਾ ਨਗਰ ਵਿੱਚ ਸਨ, ਕੋਈ ਬਠਿੰਡੇ ਸਨ, ਕੋਈ ਜੰਮੂ ਸਨ। ਤੋ ਉਹਨਾਂ ਸਾਰਿਆਂ ਨੇ ਇਕੱਠੇ ਹੋ ਕੇ ਇੱਕ ਪ੍ਰੋਗਰਾਮ ਬਣਾਇਆ ਕਿ ਅਸੀਂ ਬਜ਼ੁਰਗਾਂ ਦੇ ਅਸਥਾਨ 'ਤੇ ਚੱਲ ਕੇ ਇੱਕ ਅਖੰਡ ਪਾਠ ਰਖਾਂਗੇ ਅਤੇ ਆਪਣੀ ਸਾਰੀ ਬਰਾਦਰੀ ਨੂੰ ਉਸ ਦੇ ਵਿੱਚ ਸੱਦਾ ਦਿਆਂਗੇ, ਸ਼ਾਮਲ ਹੋਣ ਦੇ ਲਈ ਕਹਾਂਗੇ। ਤੋ ਉਹ ਕਾਫੀ ਰਸਦ ਵਗੈਰਾ ਲੈ ਕੇ ਇੱਥੇ ਪੁੱਜੇ। ਤੋ ਅਖੰਡ ਪਾਠ ਸਾਹਿਬ ਦੀ ਆਰੰਭਤਾ ਹੋਈ। ਬੀੜ ਵੀ ਉਹ ਆਪਣੀ ਉਸ ਵੇਲੇ ਜੰਮੂ ਤੋਂ ਨਾਲ ਲੈ ਕੇ ਆਏ ਸਨ। ਤੋ ਮਹਾਰਾਜ ਦੀ ਕਰਨੀ ਐਸੀ ਹੋਈ ਕਿ ਪਾਠ ਦੀ ਆਰੰਭਤਾ ਹੋਈ ਤੇ ਇੱਥੇ ਬਾਰਿਸ਼ ਸ਼ੁਰੂ ਹੋ ਗਈ। 3 ਦਿਨ ਲਗਾਤਾਰ ਬਾਰਿਸ਼ ਰਹੀ। ਉਹਨਾਂ ਵਿਚਾਰਿਆਂ ਨੂੰ ਆਰਮੀ ਦੇ ਵਿੱਚੋਂ ਟੈਂਟ ਲੈ ਕੇ ਇੱਥੇ ਰਹਿਣ ਦੇ ਦਿੱਤੇ ਗਏ, ਲੇਕਿਨ ਕਾਫੀ ਮੁਸ਼ਕਲ ਹਾਲਾਤ ਦੇ ਵਿੱਚ ਪਾਠ ਦਾ ਭੋਗ ਪਿਆ। ਤੇ ਉਹਨਾਂ ਨੇ ਕਿਹਾ ਕਿ ਤੁਸੀਂ ਇੱਥੋਂ ਜਿਹੜੇ ਪ੍ਰਸਿੱਧ ਜਿਹੜੇ ਹਸਤੀਆਂ ਸਨ, ਜਿਹੜੇ ਪੰਚਾਇਤੀ ਲੋਕ ਸਨ, ਉਹਨਾਂ ਨੂੰ ਬੁਲਾ ਕੇ ਕਿਹਾ ਕਿ ਤੁਸੀਂ ਇੱਥੇ ਗੁਰਦੁਆਰਾ ਸਾਹਿਬ ਬਣਾਓ। 500 ਰੁਪਇਆ ਉਹਨਾਂ ਨੇ ਆਪਣੇ ਵੱਲੋਂ ਦਿੱਤਾ ਕਿ ਬਾਕੀ ਹੋਰ ਵੀ ਅਸੀਂ ਮਦਦ ਕਰਾਂਗੇ ਤੇ ਛੋਟਾ ਗੁਰਦੁਆਰਾ ਬਣਾਓ, ਘੱਟੋ ਘੱਟ ਜਿੱਥੇ ਕੋਈ ਪਾਠ ਰਖਾਣ ਆਏ ਤੇ ਉਸ ਨੂੰ ਰਹਿਣ ਵਾਸਤੇ ਜਗ੍ਹਾ ਮਿਲ ਜਾਏ। ਉਹ 500 ਦੀ ਅਮਾਨਤ ਜਿਹੜੀ ਸੀ, ਉਹ ਇੱਥੋਂ ਦੇ ਵਸਨੀਕਾਂ ਕੋਲ ਰਹੀ। ਫਿਰ ਵੱਡੇ ਮਹੰਤ ਸਾਹਿਬ ਜੀ ਆਏ, ਉਹਨਾਂ ਨੂੰ ਬੇਨਤੀ ਕੀਤੀ ਕਿ ਤੁਸੀਂ ਸਾਨੂੰ ਮਦਦ ਕਰੋ, ਅਸੀਂ ਗੁਰਦੁਆਰਾ ਬਣਾਈਏ। ਤੇ ਇਹ ਜਿਹੜਾ ਇੱਕ ਕਮਰਾ ਹੈ, ਇੱਥੇ ਦਾ ਨੀਂਹ ਪੱਥਰ ਉਹਨਾਂ ਨੇ ਰੱਖ ਕੇ ਕਿਹਾ ਕਿ ਆਪ ਤੁਸੀਂ ਸਾਰੇ ਜਿਹੜੀ ਸੰਗਤ ਚਲੀ ਗਈ ਹੈ ਜੰਮੂ ਤੇ ਇੱਥੇ ਸੰਭਾਲੇਗਾ ਕੌਣ? ਕੁਝ ਨੌਜਵਾਨ ਜਜ਼ਬਾਤੀ ਹੈ ਸਨ, ਉਹਨਾਂ ਕਿਹਾ ਜੀ ਅਸੀਂ ਸਾਂਭਾਂਗੇ, ਅਸੀਂ ਨਹੀਂ ਜਾਂਦੇ। ਤੋ ਉਹਨਾਂ ਦੇ ਆਦੇਸ਼ ਅਤੇ ਉਹਨਾਂ ਦੇ ਉਪਰਾਲੇ ਕਰਕੇ ਇੱਥੇ ਇੱਕ ਕਮਰਾ ਰੱਖਿਆ ਗਿਆ, ਬਣਾਇਆ ਗਿਆ, ਫਿਰ ਉਸ ਦੇ ਨਾਲ ਇੱਕ ਦੋ ਹੋਰ ਬਣੇ, ਤੋ ਇਹ ਕੰਸਟਰਕਸ਼ਨ ਉਸ ਤੋਂ ਚੱਲਣੀ ਸ਼ੁਰੂ ਹੋਈ। ਤੋ ਅੱਜ ਇੱਥੇ ਬਹੁਤ ਵੱਡਾ ਗੁਰੂ ਘਰ ਜਿਹੜਾ ਹੈ, ਉਹ ਸੰਗਤ ਦੇ ਸਹਿਯੋਗ ਦੇ ਨਾਲ ਉਸਰਿਆ ਹੈ ਅਤੇ ਇੱਥੇ ਧਾਰਮਿਕ ਪ੍ਰੋਗਰਾਮ ਜਿਹੜੇ ਹਨ, ਸਾਲ ਦੇ ਵਿੱਚ ਇੱਕ ਮਹੀਨਾ, ਡੇਢ ਮਹੀਨਾ ਅਸੀਂ ਇੱਥੇ ਗੁਰਮਤਿ ਸਮਾਗਮ ਜਿਹੜਾ ਹੈ ਉਹ ਰੱਖਦੇ ਹਾਂ, ਜਿਸ ਦੇ ਵਿੱਚ ਭਿੰਨ ਭਿੰਨ ਕਿਸਮ ਦੇ ਗੁਰਮਤਿ ਦੇ ਪ੍ਰੋਗਰਾਮ ਜਿਹੜੇ ਹਨ ਉਹ ਉਲੀਕੇ ਜਾਂਦੇ ਹਨ। ਹਰ ਵਰਗ ਜਿਹੜਾ ਹੈ, ਬੱਚੇ, ਜਵਾਨ, ਨੌਜਵਾਨ, ਇਸਤਰੀਆਂ ਅਤੇ ਨੌਜਵਾਨ ਮਿਸ਼ਨਰੀ ਵਾਲੇ, ਸਾਰਿਆਂ ਨੂੰ ਸਮਾਂ ਦਿੱਤਾ ਜਾਂਦਾ ਹੈ ਕਿ ਉਹ ਆਪਣਾ ਗੁਰਮਤਿ ਦੀ ਪ੍ਰਚਾਰ ਜਿਹੜਾ ਹੈ ਉਹ ਇੱਥੋਂ ਇਸ ਸਟੇਜ ਤੋਂ ਆ ਕੇ ਕਰਨ। ਤੋ ਤਕਰੀਬਨ ਡੇਢ ਮਹੀਨੇ ਦਾ ਪ੍ਰੋਗਰਾਮ ਹੁੰਦਾ ਹੈ। ਉਸ ਤੋਂ ਬਾਅਦ ਮਹਾਨ ਗੁਰਮਤਿ ਸਮਾਗਮ, ਜਿਸ ਦੇ ਵਿੱਚ ਦਰਬਾਰ ਸਾਹਿਬ ਤੋਂ ਹਜ਼ੂਰੀ ਰਾਗੀ ਜਥੇ ਜਿਹੜੇ ਹਨ ਉਹ ਆਉਂਦੇ ਹਨ। ਹੋਰ ਵੀ ਵਿਸ਼ੇਸ਼ ਸੰਗਤਾਂ, ਪ੍ਰਚਾਰਕ ਜਿਹੜੇ ਹਨ ਉਹ ਭਾਰਤ ਦੇ ਵੱਖ-ਵੱਖ ਕੋਨਿਆਂ ਵਿੱਚੋਂ ਇੱਥੇ ਪੁੱਜਦੇ ਹਨ, ਆ ਕੇ ਸੰਗਤ ਨੂੰ ਨਿਹਾਲ ਕਰਦੇ ਹਨ। ਤੋ ਇਸ ਸਾਲ ਵੀ 30 ਮਈ ਨੂੰ ਇਹ ਮਹਾਨ ਗੁਰਮਤਿ ਸਮਾਗਮ ਦੀ ਆਰੰਭਤਾ ਜਿਹੜੀ ਹੈ ਉਹ ਕੀਤੀ ਜਾਏਗੀ ਅਤੇ 7 ਜੁਲਾਈ ਨੂੰ ਗੁਰਮਤਿ ਸਮਾਗਮ ਜਿਹੜਾ ਹੋਏਗਾ। ਦਾਸ ਸਾਰੀ ਸੰਗਤ ਨੂੰ ਬੇਨਤੀ ਕਰਦਾ ਹੈ ਕਿ ਜਿਹੜੇ ਵਿਸ਼ੇਸ਼ ਦੀਵਾਨ ਉਸ ਦੌਰ ਦੇ ਵਿੱਚ ਹੋਣਗੇ, ਆਪ ਜੀ ਤੱਕ ਪੁੱਜ ਜਾਣਗੇ। ਸਮਾਂ ਕੱਢ ਕੇ ਜ਼ਰੂਰ ਸਵੇਰੇ ਆਓ, ਦੁਪਹਿਰੇ ਆਓ, ਸ਼ਾਮ ਨੂੰ ਆਓ, ਆ ਕੇ ਇਸ ਸਥਾਨ ਦੇ ਉੱਤੇ ਕਮੇਟੀ ਦੀ ਹੌਸਲਾ ਅਫਜ਼ਾਈ ਕਰੋ ਅਤੇ ਆਪਣੇ ਬੱਚਿਆਂ ਨੂੰ ਲੈ ਕੇ ਆਓ ਤਾਂ ਕਿ ਸਿੱਖੀ ਦੀ ਦਾਤ ਜਿਹੜੀ ਹੈ ਉਹ ਵੀ ਪ੍ਰਾਪਤ ਕਰ ਸਕਣ। ਅੱਜ ਅਸੀਂ ਦੇਖਦੇ ਹਾਂ ਕਿ ਦੇਸ਼ ਦੇ ਵਿੱਚ ਬੜੀਆਂ ਕੁਰੀਤੀਆਂ ਜਿਹੜੀਆਂ ਹਨ ਉਹ ਫੈਲ ਚੁੱਕੀਆਂ ਹਨ। ਵਿਸ਼ੇਸ਼ ਕਰਕੇ ਸਾਡੇ ਕੌਮ ਦੇ ਵਿੱਚ, ਪੰਜਾਬ ਦੇ ਵਿੱਚ ਚਿੱਟਾ ਜਿਹੜਾ ਹੈ, ਨਸ਼ਾ ਜਿਹੜਾ ਹੈ, ਉਹ ਪ੍ਰਚਲਿਤ ਹੋ ਗਿਆ, ਜਿਹੜਾ ਬਹੁਤ ਬੜਾ ਨੁਕਸਾਨ ਕਰ ਰਿਹਾ ਹੈ। ਅਸੀਂ ਆਪਣੇ ਨੌਜਵਾਨ ਬੱਚਿਆਂ ਨੂੰ, ਆਪਣੀ ਪਨੀਰੀ ਨੂੰ ਇਹਨਾਂ ਨਸ਼ਿਆਂ ਤੋਂ ਦੂਰ ਰੱਖਣ ਦੇ ਲਈ ਇਹ ਮਹਾਨ ਪ੍ਰੋਗਰਾਮ ਜਿਹੜੇ ਇੱਥੇ ਉਲੀਕਦੇ ਹਾਂ। ਇੱਥੇ ਹੋਰ ਵੀ ਕਈ ਕਿਸਮ ਦੇ ਉਹਨਾਂ ਦੇ ਮਨੋਰੰਜਨ ਦੇ ਲਈ ਖੇਡਾਂ ਵੀ ਜਿਹੜੀਆਂ ਹਨ, ਗੱਤਕਾ ਹੁੰਦਾ ਹੈ ਅਤੇ ਹੋਰ ਰੱਸਾ ਖਿਚਾਈ ਵਗੈਰਾ ਜਿਹੜੀਆਂ ਖੇਡਾਂ ਹਨ, ਉਹ ਵੀ ਸ਼ਾਮ ਨੂੰ ਬੱਚਿਆਂ ਦੇ ਮਨੋਰੰਜਨ ਦੇ ਲਈ ਰੱਖੀਆਂ ਜਾਂਦੀਆਂ ਹਨ। ਲੰਗਰ ਦਾ ਵੀ ਵਿਸ਼ੇਸ਼ ਪ੍ਰੋਗਰਾਮ ਜਿਹੜਾ ਹੈ ਉਹ ਸੰਗਤ ਦੇ ਸਹਿਯੋਗ ਦੇ ਨਾਲ ਚੱਲਦਾ ਹੈ। ਤੋ ਦਾਸ ਆਪ ਜੀ ਸਾਰਿਆਂ ਨੂੰ ਬੇਨਤੀ ਕਰੇਗਾ ਕਿ ਸਮਾਂ ਕੱਢ ਕੇ ਜ਼ਰੂਰ ਇੱਥੇ ਆ ਕੇ ਇਸ ਮੈਨੇਜਮੈਂਟ ਕਮੇਟੀ ਦੀ ਹੌਸਲਾ ਅਫਜ਼ਾਈ ਕਰੋ ਅਤੇ ਜੇ ਕੋਈ ਊਣਤਾਈ ਰਹਿੰਦੀ ਹੈ ਕਿਸੇ ਕਿਸਮ ਦੀ ਇੱਥੇ, ਤੇ ਉਸ ਨੂੰ ਉਹ ਵੀ ਸੰਗਤ ਕਮੇਟੀ ਦੇ ਨੋਟਿਸ ਵਿੱਚ ਲਿਆਓ ਤਾਂ ਕਿ ਉਸ ਦੇ ਵਿੱਚ ਸੁਧਾਰ ਜਿਹੜਾ ਹੈ ਉਹ ਕੀਤਾ ਜਾ ਸਕੇ। ਇਤਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।